ਭਵਾਨੀਗੜ੍ਹ ਬੀਤੀ ਰਾਤ ਫੱਗੂਵਾਲ ਕੈਂਚੀਆਂ ਵਿਖੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਸੰਗਰੂਰ ਵੱਲ ਜਾਂਦੇ ਸਮੇਂ ਕਾਰ ਦਾ ਸੰਤੁਲਨ ਵਿਗੜ ਗਿਆ। ਫਲਾਈਓਵਰ ਤੇ ਸੜਕ ਵਿਚਕਾਰ ਕਾਰ ਪਲਟ ਗਈ। ਇਸ ਦੌਰਾਨ ਪੰਜਾਬ ਪੁਲਿਸ ਦੇ ਇੱਕ ਡੀਐਸਪੀ ਦੇ ਪੁੱਤਰ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ, ਜਦੋਂ ਕਾਰ ਚਲਾ ਰਹੇ ਸਬ ਇੰਸਪੈਕਟਰ ਦੇ ਪੁੱਤਰ ਨੂੰ ਗੰਭੀਰ ਸੱਟਾਂ ਲੱਗੀਆਂ। ਦੋਵੇਂ ਨੌਜਵਾਨ ਕਰੀਬੀ ਦੋਸਤ ਸਨ, ਇਕੱਠੇ ਪੜ੍ਹਦੇ ਸਨ। ਘਟਨਾ ਸੰਬੰਧੀ ਸੜਕ ਸੁਰੱਖਿਆ ਫੌਜ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ 1:30 ਵਜੇ ਦੇ ਕਰੀਬ ਉਹਨਾਂ ਦੀ ਟੀਮ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ, ਫੱਗੂਵਾਲ ਕੈਂਚੀਆਂ ਵਿਖੇ ਸੰਗਰੂਰ ਵੱਲ ਜਾਂਦੀ ਸੜਕ ਤੇ ਇੱਕ ਕਾਰ ਦਾ ਸੰਤੁਲਨ ਗੁਆ ਗਿਆ ਤੇ ਫਲਾਈਓਵਰ ਤੇ ਪਲਟ ਗਈ। ਕਾਰ 'ਚ ਦੋ ਜੋ ਨੌਜਵਾਨ ਸ਼ਾਮਲ ਸਨ। ਇਸ ਮੌਕੇ ਦੋਵੇਂ ਨੌਜਵਾਨਾਂ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢਿਆ ਗਿਆ ਤੇ ਐਂਬੂਲੈਂਸ ਰਾਹੀਂ ਭਵਾਨੀਗੜ੍ਹ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਏਕਮਵੀਰ ਨੂੰ ਮ੍ਰਿਤਕ ਕਰਾਰ ਦਿੱਤਾ, ਜਦੋਂ ਕਿ ਹਰਜੋਤ ਸਿੰਘ ਨੂੰ ਗੰਭੀਰ ਹਾਲਤ ਕਾਰਨ ਪਟਿਆਲੇ ਵੱਲ ਰੈਫਰ ਕਰ ਦਿੱਤਾ। ਦੱਸ ਦਈਏ ਕਿ ਏਕਮਵੀਰ ਪਟਿਆਲੇ ਦੇ ਡੀਐਸਪੀ ਸਤਨਾਮ ਸਿੰਘ ਦਾ ਪੁੱਤਰ ਹੈ, ਜਦੋਂ ਕਿ ਹਾਦਸੇ ਦੇ ਗੰਭੀਰ ਜ਼ਖਮੀ ਹੋਣ ਕਾਰਨ ਹਰਜੋਤ ਸਿੰਘ ਦੇ ਪਿਤਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹਨ, ਜੋ ਕਿ ਮੌਜੂਦਾ ਸਮੇਂ ਮੋਹਾਲੀ ਵਿੱਚ ਤੈਨਾਤ ਹਨ। ਉਧਰ ਜਦੋਂ ਦੂਸਰੇ ਪਾਸੇ ਭਵਾਨੀਗੜ੍ਹ ਦੇ ਐਸਐਚਓ ਮਾਲਵਿੰਦਰ ਨੇ ਦੱਸਿਆ ਕਿ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਦੇ ਹੋਏ ਪੰਜਾਬ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਤਾਂ ਕਿਸ ਤਰ੍ਹਾਂ ਜਿਹੜੀ ਕਾਰ ਦੇਖ ਸਕਦੇ ਹੋ ਤਾਂ ਕਾਰ ਦੇ ਪਰਖੱਚੇ ਉੱਡ ਜਾਂਦੇ। ਤਾਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤਾਂ ਚੈਕਿੰਗ। ਨਾਲ ਇੱਕ ਦੋ।
ਲੱਗਦਾ ਜੀ, ਦੇਖੋ, ਮੇਰਾ ਨਾਮ ਜਸਵਿੰਦਰ ਸਿੰਘ ਹੈ। ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਸਾਡੀ ਟੀਮ ਹੈ। ਸਾਡੀ ਟੀਮ ਜਿਹੜੀ ਹੈ 24 ਘੰਟੇ ਇੱਕ ਵਰਕ ਕਰਦੀ ਹੈ। ਜਦੋਂ ਸਾਨੂੰ ਫੋਨ ਕਰਦਾ, ਅਸੀਂ ਮੌਕੇ ਤੇ ਆ ਜਾਂਦੇ ਹਾਂ। ਪਰ ਇਹ ਕਰੀਬ ਰਾਤ 1:30 ਵਜੇ ਫੋਨ ਆਇਆ ਸਾਨੂੰ ਕੰਟਰੋਲ ਰੂਮ ਤੋਂ ਵੀ ਇਦਾਂ ਫੱਗੂ ਵਾਲਾ ਕੈਂਚੀਆਂ ਦੇ ਕੋਲ ਓਵਰ ਬ੍ਰਿਜ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ ਰਾਤ ਦੇ ਇਹਨਾਂ ਨੂੰ ਕਰੀਬ 1:30 ਵਜੇ, 2 ਵਜੇ ਦੇ ਫੋਨ ਕਰ ਰਹੇ ਹਾਂ ਵੀ ਤੁਹਾਡਾ ਹੈਡਰੇ, ਕ੍ਰੇਨ ਜਾਂ ਕੋਈ ਵੀ, ਵੀ ਕੋਈ ਹੋਰ ਹਾਦਸਾ ਨਾ ਹੋ ਜੇ, ਕੋਈ ਹੋਰ ਹਾਦਸਾ ਨਾ ਹੋ ਜੇ, ਵੀ ਆ ਕੇ ਇਹਨੂੰ ਆਪਾਂ ਸਾਈਡ ਤੇ ਕਰੀਏ। ਪਰ ਇਹ ਲੋਕਾਂ ਦਾ ਇੰਨਾ ਕੁ ਬਿਲਕੁਲ ਹੀ ਜ਼ੀਰੋ, ਬਿਲਕੁਲ ਜ਼ੀਰੋ ਇਹਨਾਂ ਦਾ ਵਰਕ ਹੈ, ਕੋਈ ਕੰਮ ਨਹੀਂ, ਬਿਲਕੁਲ ਬਿਲਕੁਲ ਕੋਈ ਕੰਮ ਨਹੀਂ ਕਰਦੇ।
ਉੱਪਰ ਦੇਖਿਆ
ਨਾਂ ਦੀ ਇੱਕ ਮੰਨ ਲਓ ਉਹ ਹੈ ਸੜਕ ਇਹਨਾਂ ਦਾ ਜੋ ਟੂਲ ਵਾਲਿਆਂ ਦਾ।
ਜੇਕਰ ਨੈਸ਼ਨਲ ਹਾਈਵੇ ਦੀਆਂ ਅਸੀਂ ਕਹਿ ਸਕਦੇ ਗਾਈਡਲਾਈਨਸ ਨੂੰ ਦੇਖਿਆ ਜਾਵੇ, ਟੋਲ ਪਰਚੀ ਲੈਂਦੇ ਨੇ। ਜੇਕਰ ਤੁਹਾਡੀ ਗੱਡੀ ਕਿਤੇ ਖਰਾਬ ਹੋ ਜਾਂਦੀ ਹੈ, ਤੁਹਾਡੀ ਗੱਡੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਮੌਕੇ ਤੇ ਉਹਨਾਂ ਦੀ ਟੀਮ ਪਹੁੰਚਦੀ ਹੈ, ਪਰ ਹਾਲ ਤੱਕ ਕਾਰ ਚੱਕਣ ਦੇ ਲਈ ਨਹੀਂ ਪਹੁੰਚੀ।
ਮੈਂ ਕਹਿੰਦਾ ਜੀ ਪਹਿਲਾਂ ਵੀ ਬਹੁਤ ਇਹ ਹਾਦਸੇ ਹੋ ਗਏ। ਜਦੋਂ ਅਸੀਂ ਇਹਨਾਂ ਨੂੰ ਫੋਨ ਕਰਦੇ ਹਾਂ ਕਰੀਏ ਨਹੀਂ ਆਉਂਦੇ ਮੌਕੇ ਤਾਂ ਬਿਲਕੁਲ ਇਹਦੇ ਘੱਟੋ ਘੱਟ ਵੀ ਅੱਧਾ ਪੌਣਾ ਘੰਟੇ ਬਾਅਦ ਆਉਂਦੇ ਆ। ਪਰ ਇਹਨਾਂ ਦਾ ਅਸੀਂ ਰਾਤ ਦੇ ਇੰਨੇ ਕੁ ਹੈਰਾਨ ਹੋਏ ਹੋਏ ਆ ਵੀ ਅਜੇ ਤੱਕ ਇਹਨਾਂ ਦਾ ਕੋਈ ਵੀ ਮੰਨ ਲਓ ਇਹਨਾਂ ਦੇ ਕੋਈ ਟੀਮ ਨਹੀਂ ਪਹੁੰਚੀ। ਅਸੀਂ ਇਹਨਾਂ ਦੀ 10 ਤੇਤੇ ਦੀ ਵੀ ਫੋਨ ਕਰ ਲਿਆ, 10 ਤੇਤਿਆਂ ਦਾ ਬੈਕ ਫੋਨ ਆਈ ਜਾਂਦਾ ਸਾਨੂੰ ਵੀ ਤੁਹਾਡੀ ਟੀਮ ਸਾਡੀ ਪਹੁੰਚੀ ਆ ਕਿ ਨਹੀਂ ਪਹੁੰਚੀ। ਉਹਨਾਂ ਦੇ ਫੋਨ ਘੱਟੋ ਘੱਟ ਸਾਨੂੰ ਪੰਜ ਛੇ ਆ ਗਏ, ਪਰ ਨਹੀਂ, ਬਿਲਕੁਲ ਜ਼ੀਰੋ ਇਹਨਾਂ ਦਾ ਉਹ ਹੈ, ਬਿਲਕੁਲ ਨਿਲ ਇਹਨਾਂ ਦਾ ਮੰਨ ਲਓ ਕੰਮ ਹੈ ਕੋਈ।
ਲਾਈਟਾਂ ਨੂੰ ਲੈ ਕੇ ਜਸਵਿੰਦਰ ਜੀ, ਤੁਹਾਡੇ ਵੱਲੋਂ ਬਹੁਤ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ ਨੇ ਟੋਲ ਪਲਾਜ਼ੇ ਨਾਲ ਰਾਬਤਾ ਕਾਇਮ, ਕਿਉਂਕਿ ਲਾਈਟਾਂ ਦੀ ਵਜ੍ਹਾ ਨਾਲ ਵੀ ਬਹੁਤ ਜਿਹੜੇ ਹਾਦਸੇ ਵਾਪਰਦੇ
ਬਿਲਕੁਲ ਹਾਂਜੀ, ਲਾਈਟ ਕੋਈ ਰਾਤ ਨੂੰ ਬਿਲਕੁਲ ਲਾਈਟ ਵੀ ਕੋਈ ਨਹੀਂ ਜਗ ਰਹੀ ਸੀ। ਕੋਈ ਵੀ ਲਾਈਟ ਟੂਲ ਪਲਾਜ਼ੇ ਤੋਂ ਲੈ ਕੇ ਜਿੱਥੇ ਤੱਕ ਇਹਨਾਂ ਦਾ ਕੋਈ ਏਰੀਆ ਬਣਦਾ, ਕੋਈ ਵੀ ਲਾਈਟ ਇਹਨਾਂ ਦੀ ਨਹੀਂ ਚੱਲਦੀ। ਹਾਂ, ਇਹਨਾਂ ਨੇ ਇੱਕ ਕੰਮ ਚਲਾਊ ਜ਼ਰੂਰ ਕਰਤੀਆਂ ਸੀ ਲਾਈਟਾਂ, ਇੱਕ ਵਾਰੀ ਚੱਲੀਆਂ, ਮੁੜ ਕੇ ਸਾਰੀਆਂ ਡੈੱਡ, ਕੋਈ ਲਾਈਟ ਨਹੀਂ ਚੱਲਦੀ। ਰਾਤ ਬਰਾਤੇ ਲਾਈਟ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਹਾਦਸੇ ਹੁੰਦੇ ਨੇ, ਬਹੁਤ ਹਾਦਸੇ ਹੁੰਦੇ ਨੇ, ਲਾਈਟਾਂ ਕਾਰਨ ਬਹੁਤ ਹਾਦਸੇ ਹੁੰਦੇ ਨੇ।
ਤਾਂ ਜਿਹਦੇ ਨਾਲ ਹਾਦਸੇ ਵੀ ਹੁੰਦੇ ਨੇ।
ਬਾਹਰ ਇੱਕ ਆਪਦਾ ਟਾਈਮ ਪਾਸ ਕਰਦੇ ਆ ਤੇ ਚਲੇ ਜਾਂਦੇ ਆ।
ਤਾਂ ਕੀ ਲੱਗਦਾ ਕਿ ਜਿਹੜੀ ਨੈਸ਼ਨਲ ਹਾਈਵੇ ਦੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪੈਸੇ ਲੈ ਰਿਹਾ ਟੋਲ ਪਲਾਜ਼ਾ, ਤਾਂ ਲੋਕਾਂ ਨੂੰ ਕੋਈ ਸਹੂਲਤ ਨਹੀਂ ਦੇ ਰਿਹਾ?
ਲੋਕਾਂ ਨੂੰ ਸੁਵਿਧਾ ਇੱਕ ਲੋਕਾਂ ਦੀ ਇਹ ਲੁੱਟ ਕਰ ਰਹੇ ਨੇ, ਸਹੂਲਤ ਕੁਛ ਨਹੀਂ ਦੇ ਰਹੇ ਲੋਕਾਂ ਦੀ, ਬਿਲਕੁਲ ਬਿਨਾਂ ਵਜ੍ਹਾ ਲੁੱਟ ਦੇ ਰਹੇ। ਆਪਾਂ ਲੋਕ ਵੀ ਥੋੜ੍ਹਾ ਜਿਹਾ ਜਾਗਰੂਕ ਹੋਣਾ ਚਾਹੀਦਾ ਵੀ ਜਿਹੜੇ ਨਾ ਸਾਨੂੰ ਸੁਵਿਧਾ ਹੀ ਨਹੀਂ ਦੇ ਰਹੇ ਕੋਈ ਵੀ। ਜਦੋਂ ਸਾਡਾ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਵੀ ਗੱਡੀ ਦਾ ਹੋ ਜਾਂਦਾ, ਪਰ ਇਹਨਾਂ ਨੂੰ ਨਾਲ ਦੀ ਨਾਲ ਆਉਣਾ ਚਾਹੀਦਾ, ਇਹਨਾਂ ਨੂੰ ਅੱਗੇ ਸ਼ਿਕਾਇਤ ਕਰਨੀ ਚਾਹੀਦੀ ਹੈ।
ਤਾਂ ਜ਼ਿੰਮੇਵਾਰੀ ਸੀ ਜਿਹੜੀ ਇਹ ਨੈਸ਼ਨਲ ਹਾਈਵੇ ਦੀ ਬਣਦੀ ਸੀ ਕਿ ਰੋਡ ਨੂੰ ਜਿਹੜਾ ਖਾਲੀ ਕਰਵਾਇਆ ਜਾਵੇ ਤਾਂ ਕਿ ਕੋਈ ਹੋਰ ਹਾਦਸਾ ਨਾ ਵਾਪਰੇ, ਤਾਂ ਹਾਲੇ ਤੱਕ ਇੱਕ ਵੀ ਮੁਲਾਜ਼ਮ ਨਹੀਂ ਪਹੁੰਚਿਆ।
ਅਜੇ ਤੱਕ ਇਹਨਾਂ ਦਾ ਕੋਈ, ਅਸੀਂ ਇਸੇ ਕਰਕੇ ਰਾਤ ਦੇ 1:30 ਵਜੇ ਦੇ ਫੋਨ ਕਰ ਰਹੇ ਹਾਂ, ਇਹਨਾਂ ਦਾ ਕੋਈ ਵੀ ਅਜੇ ਤੱਕ, ਤੁਸੀਂ ਦੇਖੋ ਕਿੰਨੇ ਵਜੇ ਆ ਗਏ ਰਾਤ ਦੇ। ਅਸੀਂ ਇਹੀ ਇਹਨਾਂ ਨੂੰ ਕਹਿ ਰਹੇ ਹਾਂ ਬਾਰ-ਬਾਰ, ਕੋਈ ਹੋਰ ਹਾਦਸਾ ਨਾ ਹੋ ਜੇ। ਮੇਨ ਰੋਡ ਦੇ ਵਿਚਾਲੇ ਗੱਡੀ ਪਈ ਆ, ਪਰ ਕੋਈ ਵੀ ਇਹਨਾਂ ਦਾ ਵਰਕ, ਕੋਈ ਵੀ ਟੀਮ ਨਹੀਂ ਆਈ।